ਦੇਖੋ, ਇਹੀ ਚੀਜ਼ ਅੱਜ ਜਥੇਦਾਰ ਜੀ ਨੇ ਇੱਕ ਵੈੱਬਸਾਈਟ ਅਨਾਉਂਸ ਕੀਤੀ ਹੈ ਇੱਥੋਂ ਵੀ ਉਸ 'ਚ ਸਾਰੀਆਂ ਜਿੰਨੀਆਂ ਆਰਗੇਨਾਈਜੇਸ਼ਨਸ ਆ ਜਾਂ ਜਿੰਨੀਆਂ NGO's ਆ, ਉਹਦੇ ਵਿੱਚ ਰਜਿਸਟਰ ਹੋਣ ਤੇ ਆਪਦੇ ਆਪਦੇ ਵਲੰਟੀਅਰਸ ਦੇਣ। ਦੇਖੋ, ਸਟੈਪ ਤਾਂ ਬਹੁਤ ਵਧੀਆ ਹੈਗਾ ਇਹ। ਅੱਗੇ ਇਹਦੀ ਵਰਕਿੰਗ ਕਿਵੇਂ ਹੋਊਗੀ, ਕਿਵੇਂ ਚੱਲੂਗਾ, ਉਸ ਤੇ ਆ। ਤੇ ਅਡਾਪਟ ਕਰਨ ਵਾਲੀ ਗੱਲ ਦੇਖੋ, ਇਹੋ ਜੀ ਪਹਿਲਾਂ ਜੇ ਇਹ ਸਟਾਰਟਿੰਗ ਆ ਆਪਾਂ ਕਵਾਂਗੇ ਕਿਸੇ ਚੀਜ਼ ਦੀ, ਆਪਾਂ ਨੂੰ ਵੀ ਕੰਮ ਕਰਕੇ ਹੀ ਪਤਾ ਲੱਗੂਗਾ ਸਾਰੇ ਆਰਗੇਨਾਈਜੇਸ਼ਨ। ਠੀਕ ਹੈ, ਜੇ ਜਿਹੜਾ ਕੋਈ ਇੰਡੀਵਿਜੂਅਲ ਤੌਰ ਤੇ ਪਿੰਡ ਦਾ ਕਰ ਸਕਦਾ ਉਹ ਕਰੇ, ਨਹੀਂ ਤਾਂ ਫਿਰ ਵੀ ਆਪਾਂ ਇਕੱਠੇ ਹੈਗੇ ਹੀ ਆ ਨਾ ਇੱਕ ਦੂਜੇ ਦੀ ਮਦਦ ਨੂੰ। ਸਭ ਕੋਲ ਇੱਕ ਦੂਜੇ ਦੇ ਨੰਬਰ ਆ, ਸਭ ਇੱਕ ਦੂਜੇ ਨਾਲ ਅਟੈਚਡ ਆ। ਬਾਕੀ ਤੁਹਾਡੇ ਜਿਵੇਂ ਆਪਾਂ ਕਹਿ ਲਈਏ ਮੀਡੀਆ ਪਰਸਨ, ਸਾਨੂੰ ਬਹੁਤ ਲੋੜ ਆ, ਉਹਨਾਂ ਦੇ ਥਰੂ ਵੀ ਆਪਾਂ ਅਟੈਚਡ ਆ। ਜਿੱਥੇ ਜਿਹੜੀ ਚੀਜ਼ ਦੀ ਲੋੜ ਹੋਈ ਜ਼ਰੂਰ ਪ- ਮੁਹੱਈਆ ਕਰਾਵਾਂਗੇ ਜੀ।
ਅੱਜ ਦੀ ਮੀਟਿੰਗ ਦਾ ਲੱਗਦਾ ਆਉਣ ਸਮੇਂ ਸ਼ੁਭ ਸੰਕੇਤ ਮਿਲੂਗਾ, ਕਿਉਂਕਿ ਬਹੁਤਾਤ ਐਨਜੀਓ ਇਸ ਟਾਈਮ ਦੇ ਉੱਤੇ ਸੇਵਾਵਾਂ ਦੇ ਰਹੀਆਂ, ਇਹਨਾਂ ਦੇ ਭਾਈਚਾਰਾ ਸਾਡਾ ਸੇਵਾਵਾਂ ਕਰ ਰਿਹਾ ਵਾ, ਇੱਥੋਂ ਦੇਸ਼ ਦੇ ਉੱਤੋਂ ਸੇਵਾਵਾਂ ਚੱਲ ਰਹੀਆਂ। ਤੁਸੀਂ ਟਰਾਲੀਆਂ ਭਰ ਕੇ ਤੁਰ ਪੈਂਦੇ ਹੋ, ਸਾਡੀ ਨੌਜਵਾਨ ਪੀੜ੍ਹੀ ਟਰਾਲੀਆਂ ਭਰ ਕੇ ਪਿੰਡਾਂ 'ਚ ਤੁਰ ਰਹੀ ਹੈ। ਤੁਹਾਡੀ ਗੱਲ ਬਿਲਕੁਲ ਸਹੀ ਆ ਕਿ ਪਿੰਡਾਂ 'ਚੋਂ ਇੱਕ ਜਾਂ ਦੋ ਵਾਰੀ ਦੀ ਉਗਰਾਹੀ ਹੋ ਸਕਦੀ ਆ, ਤੀਜੀ ਵਾਰੀ ਉਗਰਾਹੀ ਕਰਨੀ ਪਿੰਡਾਂ 'ਚ ਮੁਸ਼ਕਲ, ਪਰ ਲੱਗਣਾ ਸਹੀ ਥਾਂ ਤੇ ਚਾਹੀਦਾ ਨਾ। ਅਗਲੇ ਪਾਸੇ ਉਹ ਕਿਸ ਤਰ੍ਹਾਂ ਕੰਟੈਕਟ ਕਰਨ, ਉਹ ਐਨਜੀਓ ਨੂੰ ਮਿਲਣ ਆ ਕੇ, ਪਿੰਡਾਂ 'ਚ ਆਣ ਕੇ ਆਪ ਪਹੁੰਚਣ, ਘਰ ਘਰ ਵਰਤਾਉਣ ਰਾਸ਼ਨ ਵਗੈਰਾ।
ਦੇਖੋ, ਘਰ ਘਰ ਆਪਾਂ ਹਰ ਬੰਦਾ ਹਰ ਘਰ ਤੱਕ ਨਹੀਂ ਪਹੁੰਚ ਸਕਦਾ ਹੈਗਾ, ਕਿਉਂਕਿ ਜਿਹੜਾ ਵੀ ਕੋਈ ਸੇਵਾ ਲੈ ਕੇ ਆਉਂਦਾ ਹੈਗਾ, ਉਹ ਸਵੇਰ ਚੱਲਦਾ, ਅਗਲੇ ਨੇ ਆਪਦਾ ਸ਼ਾਮ ਨੂੰ ਮੁੜਨਾ ਵੀ ਹੁੰਦਾ। ਉੱਥੇ ਤਾਂ ਜਿਹੜੇ ਟੀਮਾਂ ਬੈਠੀਆਂ ਉਹਨਾਂ ਨੇ ਹੀ ਅੱਗੇ ਸਾਰਾ ਵਰਕਿੰਗ ਕਰਨੀ ਆ, ਕਿਉਂਕਿ ਉਹਨਾਂ ਦੇ ਕੋਲੇ ਸਾਰਾ ਬਲੂ ਪ੍ਰਿੰਟ ਪਲਾਨ ਤਿਆਰ ਹੁੰਦਾ ਹੈਗਾ।